ਮਲੌਦ ਪੁਲਿਸ ਨੇ ਸੱਤਰ ਕਿਲੋ ਭੁੱਕੀ ਚੂਰਾ ਪੋਸਤ ਨਾਲ ਇੱਕ ਕੀਤਾ ਕਾਬੂ। ਪੁਲਿਸ ਤੋਂ ਮਿਲੀ ਜਾਣਕਾਰੀ ਅਨੁਸਾਰ ਪੁਲਿਸ ਪਾਰਟੀ ਵੱਲੋਂ ਸ਼ੱਕੀ ਪੁਰਸ਼ਾਂ ਦੀ ਜਾਂਚ ਲਈ ਗਸ਼ਤ ਕੀਤੀ ਜਾ ਰਹੀ ਸੀ ਤਾਂ ਇੱਕ ਟਰੱਕ ਆਉਂਦਾ ਦਿਖਾਈ ਦਿੱਤਾ, ਜਿਸ ਦੀ ਤਲਾਸ਼ੀ ਦੇ ਦੌਰਾਨ ਉਸ ਵਿੱਚੋਂ ਸੱਤਰ ਕਿਲੋ ਭੁੱਕੀ ਚੂਰਾ ਪੋਸਤ ਬਰਾਮਦ ਕੀਤਾ। ਪੁਲਿਸ ਨੇ ਤੁਰੰਤ ਕਾਰਵਾਈ ਕਰਦੇ ਹੋਏ ਟਰੱਕ ਚਾਲਕ ਗੁਰਪ੍ਰੀਤ ਸਿੰਘ ਪੁੱਤਰ ਰਣਜੀਤ ਸਿੰਘ ਵਾਸੀ ਨਾਨਕਪੁਰ ਜਗੇੜਾ ਥਾਣਾ ਮਲੌਦ ਨੂੰ ਕਾਬੂ ਕਰ ਲਿਆ।
ਇਹਦਾ ਚਾਂਸ ਸੀ, ਸਾਡਾ ਕੁਲਾੜ ਰੋਡ ਤੇ ਨਾਕਾ ਲੱਗਿਆ ਸੀਗਾ ਤੇ ਉਧਰੋਂ ਇੱਕ ਲੇਲੈਂਡ ਜਿਹੜੇ ਚਿੱਟੇ ਰੰਗ ਦਾ ਚੈਸੀ ਵਾਲੀ ਗੱਡੀ ਜਿਹੜੀ ਆ ਰਹੀ ਸੀਗੀ ਤੇ ਟਰੱਕ ਨੇ ਪਿੱਛੇ ਟਰੱਕ ਰੋਕ ਕੇ ਭੱਜਣ ਦੀ ਕੋਸ਼ਿਸ਼ ਕੀਤੀ, ਜਿੱਥੇ ਸ਼ੱਕ ਦੇ ਆਧਾਰ ਤੇ ਪੁਲਿਸ ਪਾਰਟੀ ਨੇ ਉਹਨੂੰ ਫੜ ਕੇ ਤੇ ਜਦੋਂ ਟਰੱਕ ਦੀ ਤਲਾਸ਼ੀ ਲਈ ਤਾਂ ਵੀ ਉਹਦੇ ਵਿੱਚੋਂ ਚਿੱਟੇ ਜਿਹੜੇ ਬੈਗ ਨੇ ਪੈਂਤੀ ਪੈਂਤੀ ਕਿਲੋ ਦੇ, ਸੱਤਰ ਕਿਲੋ ਜਿਹੜੀ ਭੁੱਕੀ ਬਰਾਮਦ ਹੋਈ ਉਹਦੇ ਚੋਂ। ਇਹਨੂੰ ਜਿਹਦਾ ਨਾਮ ਦਾ ਗੁਰਪ੍ਰੀਤ ਸਿੰਘ ਗੋ- ਗੋਪੀ ਇਹਦਾ ਨਾਂ ਤੇ ਨਾਨਕਪੁਰ ਜਗੀੜੇ ਦਾ ਰਹਿਣ ਵਾਲਾ ਬੰਦਾ। ਬਾਕੀ ਰਿਮਾਂਡ ਲੈ ਕੇ ਇਹਦਾ ਤਿੰਨ ਦਿਨ ਦਾ, ਉਹਦੇ ਵਿੱਚ ਸਾਡੇ ਕੋਲ ਪੁੱਛ ਗਿੱਛ ਹੋਰ ਕੋਈ ਅਹਿਮ ਖੁਲਾਸੇ ਹੋਣ ਦੀ ਵੀ ਸੰਭਾਵਨਾ ਨਹੀਂ। ਇਹਦੇ ਦੱਸਿਆ ਵੀ ਇੰਦੌਰ ਤੋਂ ਜਿਹੜਾ ਸਮਾਨ ਜਿਹੜਾ ਇਹਨੇ ਕੀਤਾ ਸੀਗਾ, ਲੈ ਕੇ ਆਇਆ ਸੀਗਾ ਤੇ ਅੱਗੇ ਜਿਹੜੇ ਨੇ ਅਲੱਗ-ਅਲੱਗ ਗਾਹਕਾਂ ਨੂੰ ਸਪਲਾਈ ਕਰਨਾ ਸੀਗਾ ਪਰਚੂਨ ਦੇ ਵਿੱਚ।